ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ ਇੰਡੀਅਨ ਟੀਵੀ ਨਿਊਜ਼ ਤੇ ਮੈਂ ਤੀਰਥ ਸਿੰਘ ਸਨੇਰ। ਅੱਜ ਸਾਡੇ ਨਾਲ ਪੂਰਾ ਸੰਤ ਸਮਾਜ ਇਕੱਠ ਹੋਇਆ, ਗੱਲਬਾਤ ਕਰਾਂਗੇ ਕਿਸ ਨੂੰ ਲੈ ਕੇ ਇਕੱਠੇ ਹੋਏ ਨੇ, ਕੀ ਇਹਨਾਂ ਦਾ ਉਪਰਾਲਾ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਕੀ ਨਾਮ?
ਬਾਬਾ ਦੀਪਕ ਸ਼ਾਹ, ਪ੍ਰਧਾਨ ਵਿਸ਼ਵ ਸੂਫੀ ਸੰਤ ਸਮਾਜ, ਜੋ ਕਿ ਇੱਕ ਅਹਿਮ ਮੀਟਿੰਗ ਸਾਡੀ, ਜੋ ਕਿ ਅਸੀਂ ਸਾਰੇ ਪੰਜਾਬ ਦੇ ਵਿੱਚ ਵੱਖ-ਵੱਖ ਡੇਰਿਆਂ ਦੇ ਉੱਤੇ ਜਾ ਕੇ ਪੰਜਾਬ ਬਚਾਓ ਨੌਜਵਾਨੋ, ਹੱਸਦਾ ਪੰਜਾਬ, ਵਸਦਾ ਪੰਜਾਬ ਔਰ ਨਸ਼ੇ ਤੇ ਮੀਟਿੰਗਾਂ ਕਰਦੇ ਹਾਂ ਔਰ ਸੰਮੇਲਨ ਰਾਹੀਂ ਸਮਾਰੋਹ ਵੀ ਕਰਦੇ ਹਾਂ। ਔਰ ਅੱਜ ਜੀਰਾ ਦੀ ਧਰਤੀ ਦੇ ਉੱਤੇ ਸੰਧੂ ਪੈਲਸ ਦੇ ਵਿੱਚ ਸਾਰੇ ਸੰਤਾਂ ਮਹਾਂਪੁਰਸ਼ਾਂ ਨੇ ਇੱਕ ਵਿਸ਼ਾਲ ਸੰਮੇਲਨ ਰੱਖਿਆ, ਜਿਸ ਵਿੱਚ ਵਿਸ਼ੇਸ਼ ਤੌਰ ਤੇ ਪਹੁੰਚੇ ਸਾਡੇ ਵਿਸ਼ਵ ਸੂਫੀ ਸੰਤ ਸਮਾਜ ਦੇ ਰਹਿਨੁਮਾ ਸਾਈਂ ਸੋਮਨਾਥ ਸਿੱਧੂ ਜੀ ਔਰ ਸਾਡੇ ਕਾਰਜਕਾਰੀ ਸਰਪ੍ਰਸਤ ਬਾਬਾ ਸ਼ਿੰਗਾਰਾ ਸਿੰਘ ਜੀ ਔਰ ਸਾਡੇ ਜਨਰਲ ਸੈਕਟਰੀ ਨਰਿੰਦਰ ਜੱਗਾ ਜੀ ਔਰ ਵੱਖ-ਵੱਖ ਅਹੁਦੇਦਾਰ ਜਿਹੜੇ ਸਾਰੇ ਅੱਜ ਜੀਰਾ ਦੀ ਧਰਤੀ ਤੇ ਪਹੁੰਚੇ। ਔਰ ਅਸੀਂ ਜੋ ਪੰਜਾਬ ਦੀ ਜਵਾਨੀ ਨੂੰ ਨਸ਼ੇ ਦਾ ਕੋਹੜ ਲੱਗਾ ਔਰ ਸਾਡੀ ਪੰਜਾਬ ਦੀ ਜਵਾਨੀ ਦਾ ਘਾਣ ਹੋ ਰਿਹਾ, ਉਸ ਨੂੰ ਬਚਾਉਣ ਵਾਸਤੇ ਦਰਬਾਰਾਂ ਤੋਂ ਜਿਹੜਾ ਇੱਕ ਸਾਡਾ ਪੰਜਾਬ ਜੋ ਸੋਨੇ ਦੀ ਚਿੜੀਆ, ਉਹਨੂੰ ਹੱਸਦਾ ਔਰ ਵਸਦਾ ਪੰਜਾਬ ਦੇਖਣਾ ਚਾਹੁੰਦੇ ਆ। ਔਰ ਸਾਡੇ ਸੰਤਾਂ ਮਹਾਂਪੁਰਸ਼ਾਂ ਨੇ ਇਹ ਬੀੜਾ ਚੱਕਿਆ ਆ ਤਾਂ ਕਿ ਇੱਕ ਛੋਟੇ ਜਿਹੇ ਉਪਰਾਲੇ ਨਾਲ ਅੱਜ ਜੀਰਾ ਦੀ ਧਰਤੀ ਤੇ ਪ੍ਰੋਗਰਾਮ ਰੱਖਿਆ ਔਰ ਵੱਡੀ ਗਿਣਤੀ ਵਿੱਚ ਸੰਤ ਮਹਾਂਪੁਰਸ਼ ਇੱਥੇ ਪਹੁੰਚੇ। ਔਰ ਪੰਜਾਬੀਓ ਜਾਗੋ, ਨਸ਼ੇ ਤਿਆਗੋ। ਅਸੀਂ ਆਪਣੀ ਪੰਜਾਬ ਦੀ ਜਵਾਨੀ ਨੂੰ ਆਪਣੇ ਸੰਤਾਂ ਮਹਾਂਪੁਰਸ਼ਾਂ ਵੱਲੋਂ ਬੇਨਤੀ ਕਰਦੇ ਹਾਂ ਵੀ ਨਸ਼ੇ ਤਿਆਗੋ ਔਰ ਜੋ ਇਹ ਕੋਹੜ ਆ, ਇਹਨੂੰ ਆਪਣੀ ਜ਼ਿੰਦਗੀ ਚੋਂ ਕੱਢੋ, ਤਾਂ ਕਿ ਇਹ ਸੰਤ ਸਮਾਜ ਤੁਹਾਡੇ ਚਰਨਾਂ 'ਚ ਬੇਨਤੀ ਕਰਦਾ ਆ। ਇਸ ਨਸ਼ੇ ਦੇ ਨਾਲ ਇੱਕ ਜੇ ਤਾਂ ਕੋਈ ਬੱਚੇ ਦੀ ਮੈਰਿਜ ਹੋਈ ਹੁੰਦੀ ਆ ਤੇ ਉਹਦੇ ਦੋ ਪਰਿਵਾਰ ਮਰਦੇ ਆ, ਜਿਹਦੇ ਵਿੱਚ ਉਹਦਾ ਮਾਂ ਪਿਓ ਤਾਂ
ਤੁਸੀਂ ਨਸ਼ਾ ਦੀ ਗੱਲ ਕਰਦੇ ਹੋ, ਇੱਕ ਪਾਸੇ ਸਰਕਾਰ ਕਹਿੰਦੀ ਅਸੀਂ ਵੀ ਨਸ਼ੇ ਖਤਮ ਕਰ ਰਹੇ ਹਾਂ, ਦੂਜੇ ਪਾਸੇ ਲੋਕ ਕਹਿੰਦੇ ਨੇ ਕਿ ਜਿਹੜੇ ਬਾਬੇ ਆ ਡੇਰੇਵਾਦ ਦੇ ਵਿੱਚੋਂ ਜਿਹੜਾ ਨਸ਼ਾ ਵਾ ਉਹ ਉੱਥੋਂ ਪ੍ਰਮੋਟ ਹੁੰਦਾ ਵਾ, ਕੀ ਲੱਗਦਾ?
ਇਹੀ ਗੱਲ ਤੇ ਮੈਂ ਆਉਣ ਲੱਗਾ ਸੀਗਾ ਵੀ 2013 ਦੇ ਵਿੱਚ ਜੋ ਮੈਂ ਪ੍ਰਧਾਨ ਬਣਿਆ, ਅੱਜ ਨਿਰੰਤਰ ਅਸੀਂ ਪੂਰੇ ਪੰਜਾਬ ਦੇ 12,000 ਡੇਰੇ ਦਾ ਮੈਂ ਪ੍ਰਧਾਨ ਆ। ਨਿਰੰਤਰ ਪੰਜਾਬ ਦੇ ਡੇਰੇ ਦੇ ਉੱਤੇ ਹੋਕਾ ਦੇ ਹੋ ਰਿਹਾ। ਅੱਜ ਤੁਸੀਂ ਆਪਣਾ YouTube live ਚੱਲਦੇ ਆ, ਖੋਲ੍ਹ ਕੇ ਦੇਖੋ, ਤੁਹਾਨੂੰ ਕਿਸੇ ਵੀ ਡੇਰੇ ਦੇ ਉੱਤੇ ਸਟੇਜ ਦੇ ਕੋਲ ਬੈਠੇ ਜਿਹੜੇ ਬਾਬੇ ਸਿਗਰਟਾਂ ਦੇ ਸੇਵਨ ਦੇ ਨਸ਼ੇ ਦੀ ਗੱਲ ਸੀਗੀ, ਹੋਰ ਤਾਂ ਸਾਡੇ ਡੇਰਿਆਂ ਦੇ ਉੱਤੋਂ ਕਿਸੇ ਤਰੀਕੇ ਦਾ ਕੋਈ ਸਿਗਰਟ ਦੇ ਨਾਲ ਕਿਸੇ ਦੀ ਜਾਨ ਨਹੀਂ ਜਾਂਦੀ। ਜੋ ਅੱਜ ਕੈਮੀਕਲ ਨਸ਼ੇ ਆ ਜਾਂ ਮੈਡੀਸਨ ਨਸ਼ੇ ਆ, ਜੋ ਘਾਤਕ ਆ ਸਾਡੇ ਪੰਜਾਬ ਦੀ ਜਵਾਨੀ ਲਈ, ਅਸੀਂ ਉਹਦੇ ਲਈ ਹੋਕਾ ਦੇ ਰਹੇ ਆ। ਦੂਸਰਾ, ਜੇ ਅੱਜ ਤੁਹਾਨੂੰ ਕੋਈ ਇੱਕਾ ਦੁੱਕਾ ਡੇਰਾ ਹੋ ਸਕਦਾ ਜਿਹਦੇ ਉੱਤੇ ਤੁਹਾਨੂੰ ਕੋਈ ਸਾਡਾ ਸੰਤ ਬੈਠਾ, ਜਿਹਦੇ ਤੱਕ ਸਾਡੀ ਪਹੁੰਚ ਨਾ ਹੋਈ ਹੋਵੇ, ਵੀ ਉਹ ਸਿਗਰਟ ਦਾ ਸੇਵਨ ਕਰ ਸਕਦਾ। ਇਹ ਤੋਂ ਇਲਾਵਾ ਅਗਰ ਸਾਡੇ ਕਿਸੇ ਪੰਜਾਬ ਦੇ ਕਿਸੇ ਡੇਰੇ ਉੱਤੇ ਤੁਹਾਨੂੰ ਇਦਾਂ ਦਾ ਕੋਈ ਨਸ਼ਾ ਮਿਲਦਾ, ਉਹਦੇ ਖਿਲਾਫ ਵਿਸ਼ਵ ਸੂਫੀ ਸੰਤ ਸਮਾਜ ਐਕਸ਼ਨ ਲਊਗਾ ਔਰ ਪ੍ਰਸ਼ਾਸਨ ਨੂੰ ਵੀ ਬੇਨਤੀ ਕਰੂਗਾ, ਜੇ ਅੱਜ ਨਹੀਂ, ਜੇ ਤੁਹਾਨੂੰ ਅੱਜ ਤੋਂ ਬਾਅਦ ਵੀ ਕਿਸੇ ਡੇਰੇ ਦੇ ਉੱਤੇ ਤੁਹਾਨੂੰ ਇਦਾਂ ਦਾ ਨਸ਼ਾ ਸੇਵਨ ਕਰਨ ਵਾਲਾ ਸਾਡਾ ਬਾਬਾ ਮਿਲਦਾ, ਤੇ ਤੁਸੀਂ ਸਖਤ ਤੋਂ ਸਖਤ ਐਕਸ਼ਨ ਲੈ ਸਕਦੇ ਹੋ ਉਹਦੇ ਉੱਤੇ।
ਕਿਤੇ ਬਾਅਦ ਦੇ ਵਿੱਚ ਸਿਫਾਰਸ਼ ਤਾਂ ਨਹੀਂ ਆ ਜਾਂਦੀ ਵੀ ਯਾਰ ਸਾਡੇ ਬਾਬੇ ਨੂੰ ਛੱਡੋ, ਇਹ ਤਾਂ ਜੀ ਹੋਰ ਕਿਸੇ ਦਾ ਕੰਮ ਸੀ? ਕਈ ਵਾਰੀ ਡੇਰਿਆਂ ਦੇ ਵਿੱਚ ਏਦਾਂ ਹੋ ਜਾਂਦਾ, ਸਾਡਾ ਬਾਬੇ ਨੇ ਤਾਂ ਜੀ ਨਸ਼ਾ ਕੀਤਾ ਹੀ ਨਹੀਂ, ਭਲਾਂ ਦੀ ਅੰਦਰ ਭਲਾਂ ਦੀ ਉਹ ਸੁਲਫੇ ਵਾਧੂ ਪੀਂਦਾ ਹੋਵੇ। ਸੁਲਫਾ ਤੁਸੀਂ ਨਸ਼ਾ ਨਹੀਂ ਸਮਝਦੇ?
ਸੁਲਫਾ ਜਿਹੜਾ ਤੁਸੀਂ ਕਹੋਗੇ ਸੁਲਫਾ, ਅਸੀਂ ਉਹਨੂੰ ਨਸ਼ਾ ਸਮਝਦੇ ਹਾਂ।
ਜੀ।
ਨਸ਼ਾ ਉਹਨੂੰ ਸਮਝਦੇ ਹਾਂ। ਦੂਸਰੀ ਗੱਲ, ਪੰਜਾਬ ਦੇ ਵਿੱਚ ਹਰ ਪੰਜਾਬ ਦੇ ਜ਼ਿਲ੍ਹੇ ਦੇ ਵਿੱਚ ਸਾਡਾ ਸੰਤ ਸਮਾਜ ਦਾ ਜ਼ਿਲ੍ਹਾ ਪ੍ਰਧਾਨ ਲੱਗਾ ਪਿਆ, ਹਲਕਾ ਪ੍ਰਧਾਨ ਲੱਗਾ ਪਿਆ ਆ। ਅਗਰ ਸਾਡੀ ਨੌਲੇਜ ਵਿੱਚ ਹੋਊਗਾ, ਅਸੀਂ ਪਹਿਲਾਂ ਆਪਣੇ ਪ੍ਰਧਾਨ ਨੂੰ ਪੁੱਛਾਂਗੇ ਵੀ ਇਹ ਬੰਦਾ ਜਿਹੜਾ ਆ ਵੀ ਇਸ ਨਸ਼ੇ ਦਾ ਸੇਵਨ ਕਰਦਾ। ਅਗਰ ਉਹ ਬੰਦਾ ਉਸ ਵਿੱਚ ਦੋਸ਼ੀ ਪਾਇਆ ਜਾਂਦਾ ਤੇ ਵਿਸ਼ਵ ਸੂਫੀ ਸੰਤ ਸਮਾਜ ਤੁਹਾਡੀ ਮਾਧਿਅਮ ਰਾਹੀਂ ਐਲਾਨ ਕਰਦਾ ਵੀ ਅਸੀਂ ਕਦੀ ਉਸ ਬੰਦੇ ਦੇ ਮਗਰ ਨਹੀਂ ਜਾਵਾਂਗੇ।
ਕਰ ਰਹੀ ਆ ਤਾਂ ਕਹਿੰਦੇ ਜੀ ਪੰਜਾਬ ਦੇ ਬਾਬੇ ਵੀ ਇਕੱਠੇ ਹੋ ਗਏ ਆ ਨਸ਼ਾ ਬੰਦ ਕਰਾਉਣ ਲਈ। ਗੱਲਬਾਤ ਕਰਾਂਗੇ ਹੋਰ ਵੀ ਫਕੀਰ ਸਾਡੇ ਨਾਲ। ਤੁਸੀਂ ਅੱਜ ਜਿਹੜਾ ਨਸ਼ਾ ਬੰਦ ਕਰਾਉਣ ਵਾਸਤੇ ਜਿਹੜਾ ਸੈਮੀਨਾਰ ਲਾ ਰਹੇ ਹੋ, ਤਾਂ ਕਈ ਲੋਕ ਕਹਿੰਦੇ ਕਿ ਜਿਹੜੇ ਨਸ਼ੇ ਆ ਉਹ ਡੇਰਿਆਂ ਤੋਂ ਹੀ ਸ਼ੁਰੂ ਹੁੰਦੇ ਆ, ਕੀ ਲੱਗਦਾ?
ਉਹ ਆਪਣੀ ਥਾਂ ਤੇ ਕੁਝ ਸੱਚੇ ਹੈ। ਆਮ ਅਸੀਂ ਰੋਜ਼ ਇੰਸਟਾਗ੍ਰਾਮ ਤੇ ਵੀਡੀਓ ਦੇਖਦੇ ਹਾਂ, ਜਿਹਦੇ ਵਿੱਚ ਇੱਕ ਪੀਰਾਂ ਦੇ ਸ਼ਬਦ ਗਾਉਣ ਵਾਲੇ, ਉਹ ਪਤਾ ਨਹੀਂ ਕੋਈ ਸਾਧ ਹੁੰਦੇ ਆ ਜਾਂ ਕੀ ਹੁੰਦੇ ਆ, ਉਹਨਾਂ ਦੇ ਨਾਂ ਤੇ ਉਹ ਮੇਰਾ ਸਿਗਰਟਾਂ ਤੇ ਸਾਹ ਚੱਲਦਾ ਹੈ। ਤੇ ਬਾਬਾ ਮੂਹਰੇ ਖੜਾ ਸਿਗਰਟ ਲਾ ਕੇ ਤੇ ਉਹ ਕਰੀ ਜਾਂਦਾ, ਫਿਰ ਉਹਨਾਂ ਨੇ ਕਹਿਣਾ ਹੀ ਹੈ।
ਹਾਂ, ਇੱਕ ਪਾਸੇ ਤੁਸੀਂ ਕਹਿੰਦੇ ਜਿਵੇਂ ਸਾਧ ਚੱਲਦਾ ਤੇ ਬਾਬਾ ਵੀ ਕਹਿੰਦਾ ਜੀ ਜਾਂ ਦੋ ਸਿਗਰਟਾਂ ਤੁਸੀਂ ਨਾ ਦੋ ਡੱਬੀਆਂ ਲੈ ਕੇ ਆਓ, ਤੁਹਾਡਾ ਕੰਮ ਬਣ ਜੂ। ਕੀ ਲੱਗਦਾ?
ਗਲਤ ਹੈ ਜੀ। ਅਸੀਂ ਉਸੇ ਚੀਜ਼ ਤੇ ਨੱਥ ਪਾਉਣ ਵਾਸਤੇ ਤੁਰੇ ਹਾਂ।
ਲੱਗਦਾ ਕਿ ਇੱਕ ਪਾਸੇ ਸਾਧੂ ਇਕੱਠੇ ਹੋਏ ਆ ਨਸ਼ੇ ਨੂੰ ਲੈ ਕੇ ਵੀ ਨਸ਼ਾ ਜਿਹੜਾ ਨੌਜਵਾਨੀ ਦੇ ਵਿੱਚ ਜਿਹੜਾ ਘਾਣ ਬਣਦਾ ਜਾ ਰਿਹਾ, ਘੁਣ ਵਾਂਗੂ ਖਾ ਰਿਹਾ ਵਾ ਬੱਚਿਆਂ ਨੂੰ, ਵੀ ਛਡਾ ਰਹੇ ਆ। ਦੂਜੇ ਪਾਸੇ ਜਿਹੜੇ ਲੋਕ ਨੇ ਉਹ ਕਹਿ ਦਿੰਦੇ ਜੀ ਪ੍ਰਮੋਟ ਹੀ ਬਾਬਿਆਂ ਤੋਂ ਨਸ਼ਾ ਹੁੰਦਾ ਵਾ। ਕੀ ਲੱਗਦਾ?
ਦੇਖੋ ਜੀ, ਅੱਜ ਜਿਹੜੇ ਬਾਬੇ ਆ, ਜਿਨ੍ਹਾਂ ਨੂੰ ਕਿ ਇੱਕ ਕਲੰਕ ਲਾਇਆ ਗਿਆ ਸੀ ਨਸ਼ਿਆਂ ਦਾ ਜੀ, ਕਿ ਬਾਬੇ ਹੀ ਨਸ਼ੇ ਕਰਾਉਂਦੇ ਆ, ਬਾਬੇ ਹੀ ਨਸ਼ਿਆਂ ਆ, ਜਿਹੜੇ ਅੱਗੇ ਬੱਚਿਆਂ ਨੂੰ ਨਸ਼ੇ ਲੱਗਦੇ, ਬਾਬਿਆਂ ਤੋਂ ਲੱਗਦੇ ਆ। ਅੱਜ ਬਾਬਿਆਂ ਨੇ ਹੀ ਇਹ ਮੁੱਦਾ ਉਠਾਇਆ ਕਿ ਅਸੀਂ ਨਸ਼ਿਆਂ ਦਾ ਕਲੰਕ ਜਿਹੜਾ ਇਹਨੂੰ ਖਤਮ ਕਰਕੇ ਹਟਾਂਗੇ। ਅਸੀਂ ਹਰ ਪਿੰਡ, ਹਰ ਸ਼ਹਿਰ, ਜਿੱਥੇ ਜਿੱਥੇ ਵੀ ਸਾਡੇ ਸਾਧੂ ਸੰਤ ਸਮਾਜ ਬੈਠਾ, ਸਾਡੀ ਇਹੀ ਸਭ ਤੋਂ ਵੱਡੀ ਮਿੰਨਤ ਵੀ ਕਰਦੇ, ਅਸੀਂ ਬੇਨਤੀ ਵੀ ਕਰਦੇ ਹਾਂ ਵੀ ਜਿਹੜੀ ਆਉਣ ਵਾਲੀ ਪੀੜ੍ਹੀ ਆ ਸਾਡੀ, ਕਿ ਨਸ਼ਿਆਂ ਤੋਂ ਮੁਕਤ ਕਿਸ ਤਰ੍ਹਾਂ ਹੋਊਗੀ। ਅਸੀਂ ਖੁਦ ਬਾਬਿਆਂ ਨੂੰ ਵੀ ਕਹਿ ਰਹੇ ਹਾਂ ਕਿ ਬਾਬਾ ਜੀ, ਜੇ ਤੁਸੀਂ ਸਿਗਰਟ ਦਾ ਸੇਵਨ ਕਰਦੇ ਆ ਨਾ, ਤੇ ਉਹਨੂੰ ਹੌਲੀ ਹੌਲੀ ਘਟਾਓ।